ਸਰਵਣ ਸੰਘ ਪਨੇਰ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਪੰਜਾਬ ਚੋਂ ਦੇਸ਼ ਦੀਆਂ 76 ਜਥੇਬੰਦੀਆਂ ਤਾਂ ਹੁਣ ਤਾਂ ਹੋਰ ਵੀ ਆ ਗਈਆਂ 10 ਵੀ ਉਹਨਾਂ ਜਥੇਬੰਦੀਆਂ ਦਾ ਫੋਰਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ 13 ਫਰਵਰੀ ਨੂੰ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ ਉਹਦੀਆਂ ਫੇਰ ਇੱਕ ਵਾਰੀ ਅਸੀਂ ਪੰਜਾਬ ਦੇ ਵਿੱਚੋਂ ਤਿਆਰੀਆਂ ਦਿਖਾ ਰਹੇ ਹਾਂ ਵੀ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਟਰੈਕਟਰ ਟਰਾਲੀਆਂ ਤਿਆਰ ਹੈਗੇ ਨੇ ਅਰਸੀਂ ਕਿਸਾਨਾਂ ਨਾਲ ਗੱਲ ਕੀਤੀ ਆ ਵੀ ਆਂਦੋਲਨ ਬਾਰੇ ਕੀ ਸੋਚ ਰਹੇ ਹੋ ਨਾ ਕਿਹਾ ਵੀ ਪਿਛਲੇ ਅੰਦੋਲਨ ਨਾਲ ਉਹ ਵਡਾ ਅੰਦੋਲਨ ਹੋਊਗਾ ਉਦੋਂ ਤਾਂ ਅਸੀਂ ਇੱਕ ਇੱਕ ਟ੍ਰੈਕਟਰ ਟਾਲੀ ਖੜੇ ਸੀਗੇ ਅਸੀਂ ਇਹ ਵੀ ਕਿਹਾ ਵੀ ਜ਼ਬਰ ਕਰ ਸਕਦੀ ਹੈ ਸਰਕਾਰ ਤੁਹਾਡੇ ਨਾਲ ਕੀ ਆ ਸੋਚ ਰਹੇ ਹੋ ਉਹ ਕਹਿੰਦੇ ਵੀ ਹਰ ਕਿਸਮ ਦੀ ਕੁਰਬਾਨੀ ਵਾਸਤੇ ਆਪਾਂ ਤਿਆਰ ਹੈਗੇ ਆ ਤੇ ਜਿਹੜਾ ਮੁਕਤ ਵਪਾਰ ਸਮਝੌਤਾ ਵਾ ਜਿਸ ਤਹਿਤ ਵਿਦੇਸ਼ਾਂ ਦੀਆਂ ਫਸਲਾਂ ਸਾਡੀ ਮੰਡੀ 'ਚ ਡੰਪ ਹੋਣੀਆਂ ਉਹਨੂੰ ਰੱਦ ਕਰਵਾਉਣਾ ਜਮੀਨ ਐਕਵਾਇਰ ਵਾਲੇ ਕਾਨੂੰਨ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗਾਰ ਜ਼ਮੀਨ ਖੋਣ ਵਾਲੀ ਗੱਲ ਨੂੰ ਖਤਮ ਕਰਵਾਉਣਾ ਵਾ ਐਮਐਸਪੀ ਖਰੀਦੀ ਗਰੰਟੀ ਦਾ ਕਾਨੂੰਨ ਬਣਾਉਣਾ ਕਹਿੰਦੇ ਹਰ ਹਾਲ ਚੇਤੋਂ ਬਗੈਰ ਤਾਂ ਮੁੜਨਾ ਨਹੀਂ ਹੈਗਾ ਕਿਸਾਨ ਮਜ਼ਦੂਰ ਦਾ ਕਰਜ਼ਾ ਹੈਗਾ ਲਖੀਮਪੁਰ ਖੇਰੀ ਦਾ ਇਨਸਾਫ ਲੈਣਾ ਸਾਰੇ ਕੇਸ ਵਾਪਸ ਕਰਾਉਣੇ ਆ ਸ਼ਹੀਦ ਪਰਵਾਰਾਂ ਦਾ ਮੁਆਵਜ਼ਾ ਅਰ ਮੰਗਾ ਨੇ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਬਾਹਰ ਮੋਰੇ ਧਰਨਾ ਲੱਗਾ ਸ਼ਹੀਦ ਪ੍ਰੋਣਾਂ ਉਹਨੀਆਂ ਨੌਕਰੀਆਂ ਦਵਾੰਦਾ ਸੀ ਉਹਦਾ ਸਮਰਥਨ ਕਰਦੇ ਆ ਅੱਜ ਭਾਨਾ ਸਿੱਧੂ ਵਾਲੇ ਮਸਲੇ ਤੇ ਸੰਗਰੂਰ ਦੇ ਵਿੱਚ ਧਰਨਾ ਲੱਗਣਾ ਸੀ ਅਸੀਂ ਉਹਦਾ ਵੀ ਸਮਰਥਨ ਕਰਦੇ ਆ ਔਰ ਸਰਕਾਰ ਨੂੰ ਗੱਲਬਾਤ ਦਾ ਮਸਲਾ ਹੱਲ ਕਰਨ ਦੀ ਗੱਲ ਕਹਿੰਦੇ ਆ ਜ਼ਬਰ ਤੋਂ ਸਰਕਾਰ ਨੂੰ ਬਾਜ ਆਉਣ ਦੀ ਗੱਲ ਕਰਦੇ ਆ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਆ ਕਿ ਉਹ ਡੀਜ਼ਲ ਪ੍ਰਵਾਹ ਲੈਣ ਸਾਰੇ ਦੇਸ਼ ਦੇ ਕਿਉਂਕਿ ਇਹ ਸਮੱਸਿਆ ਵਾ ਆ ਸਕਦੀ ਗਾਂ ਨਾ ਗਾਂ ਕਿਤੇ ਕਰਕੇ ਉਹ ਡੀਜ਼ਲ ਪ੍ਰਵਾਹ ਲੈਣ ਔਰ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਮੁਹਿਮ ਬਣਾਈ ਜਾਵੇ ਹਰ ਕਿਸਮ ਦਾ ਫੰਡ ਹੋ ਜੇ ਆ ਆਲੂ ਗੰਡੇ ਦਾਲਾਂ ਆਟਾ ਸਿਲੰਡਰ ਬਾਲਣ ਜਿਵੇਂ ਇਕੱਠਾ ਹੋ ਰਿਹਾ ਇਹਨੂੰ ਹੋਰ ਵਿਆਪਕ ਪੱਧਰ ਤੇ ਇਕੱਠਾ ਕਰਕੇ ਦਿੱਲੀ ਅੰਦੋਲਨ ਦੀਆਂ ਭਰਪੂਰ ਤਿਆਰੀਆਂ ਕੀਤੀਆਂ ਜਾਣ ਅਸੀਂ ਅਰਕੀ ਸਮਝ ਰਹੇ ਹਾਂ ਜੋ ਕਿਸਾਨਾਂ ਨਾਲ ਗੱਲ ਕੀਤੀ ਵੀ ਅਰਕੀ ਦਿੱਲੀ ਦਾ ਅੰਦੋਲਨ ਇਹਦੇ ਨੂੰ ਵੱਡਾ ਹੋਊਗਾ ਪਿਛਲੀ ਵਾਰੀ ਚਲੋ ਇਹ ਤਾਂ ਸਮਾਂ ਦੱਸ ਦੂਗਾ ਔਰ ਉਹ ਕਹਿ ਰਹੇ ਵੀ ਹਰ ਕੀ ਦਿਲੀ ਦਾ ਅੰਦੋਲਨ ਪਿਛਲੇ ਅੰਦੋਲਨ ਨਾਲ ਵੱਡਾ ਅੰਦੋਲਨ ਹੋਊਗਾ ਕਿਉਂਕਿ ਹਮਲਾ ਉਹਦੇ ਨਾਲੋਂ ਵੀ ਵੱਡਾ ਹੈਗਾ ਵਾ ਸੋ ਇਸ ਕਰਕੇ ਪੂਰੀ ਤਰ੍ਹਾਂ ਤਿਆਰੀ ਆ ਪੰਜਾਬ ਦੇ ਵਿੱਚ ਧੰਨਵਾਦ ਸਰਬੰਸ ਸਿੰਘ ਭਨੇਰ ਕਿਸਾਨ ਮਜ਼ਦੂਰ શિક્ષਕ ਕਮੇਟੀ ਪੰਜਾਬ ਚੋਂ ਦੇਸ਼ ਦੀਆਂ 76 ਜਥੇਬੰਦੀਆਂ ਤਾਂ ਹੁਣ ਤਾਂ ਹੋਰ ਵੀ ਆ ਗਈਆਂ 10 ਵੀ ਉਹਨਾਂ ਜਥੇਬੰਦੀਆਂ ਦਾ ਫੋਰਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ 13 ਫਰਵਰੀ ਨੂੰ ਦਿੱਲੀ ਅੰਦੋਲਨ ਦਾ ਐਲਾਨ ਕੀਤਾ ਗਿਆ ਉਹਦੀਆਂ ਫੇਰ ਇੱਕ ਵਾਰੀ ਅਸੀਂ ਪੰਜਾਬ ਦੇ ਵਿੱਚੋਂ ਤਿਆਰੀਆਂ ਦਿਖਾ ਰਹੇ ਹਾਂ ਵੀ ਇੱਕ ਇੱਕ ਪਿੰਡ ਦੇ ਵਿੱਚ ਚਾਰ ਚਾਰ ਟਰੈਕਟਰ ਟਰਾਲੀਆਂ ਤਿਆਰ ਹੈਗੇ ਨੇ ਅਸੀਂ ਕਿਸਾਨਾਂ ਨਾਲ ਗੱਲ ਕੀਤੀ ਆ ਵੀ ਆਹ ਅੰਦੋਲਨ ਬਾਰੇ ਕੀ ਸੋਚ ਰਹੇ ਹੋ ਨਾ ਕਿਹਾ ਵੀ ਪਿਛਲੇ ਅੰਦੋਲਨ ਨਾਲ ਉਹ ਵੱਡਾ ਅੰਦੋਲਨ ਹੋਊਗਾ ਉਦੋਂ ਤਾਂ ਅਸੀਂ ਇੱਕ ਇੱਕ ਟਰੈਕਟਰ ਟਰਾਲੀ ਖੜੇ ਸੀਗੇ ਅਸੀਂ ਇਹ ਵੀ ਕਿਹਾ ਵੀ ਜ਼ਬਰ ਕਰ ਸਕਦੀ ਹੈ ਸਰਕਾਰ ਤੁਹਾਡੇ ਨਾਲ ਕੀ ਆ ਸੋਚ ਰਹੇ ਉਹ ਕਹਿੰਦੇ ਵੀ ਹਰ ਕਿਸਮ ਦੀ ਕੁਰਬਾਨੀ ਵਾਸਤੇ ਆਪਾਂ ਤਿਆਰ ਹੈਗੇ ਆ ਤੇ ਜਿਹੜਾ ਮੁਕਤ ਵਪਾਰ ਸਮਝੌਤਾ ਵਾ ਜਿਸ ਤਹਿਤ ਵਿਦੇਸ਼ਾਂ ਦੀਆਂ ਫਸਲਾਂ ਸਾਡੀ ਮੰਡੀ 'ਚ ਡੰਪ ਹੋਣੀਆਂ ਉਹਨੂੰ ਰੱਦ ਕਰਵਾਉਣਾ ਜਮੀਨ ਐਕਵਾਇਰ ਵਾਲੇ ਕਾਨੂੰਨ ਦੇ ਵਿੱਚ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਜ਼ਮੀਨ ਖੋਣ ਵਾਲੀ ਗੱਲ ਨੂੰ ਖਤਮ ਕਰਵਾਉਣਾ ਵਾ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਕਿਹਨੇ ਹਰ ਹਾਲ ਚਿਰ ਤੋਂ ਬਗੈਰ ਤਾਂ ਮੁੜਨਾ ਨਹੀਂ ਹੈਗਾ ਕਿਸਾਨ ਮਜ਼ਦੂਰ ਦਾ ਕਰਜ਼ਾ ਹੈਗਾ ਲਖੀਮਪੁਰ ਖੇਰੀ ਦਾ ਇਨਸਾਫ ਲੈਣਾ ਸਾਰੇ ਕੇਸ ਵਾਪਸ ਕਰਾਉਣੇ ਆ ਸ਼ਹੀਦ ਪਰਿਵਾਰਾਂ ਦਾ ਮਾਅਬਜ਼ਾ ਔਰ ਮੰਗਾਂ ਨੇ ਇਸੇ ਤਰ੍ਹਾਂ ਸਾਡੇ ਪੰਜਾਬ ਦੇ ਖੇਤੀਬਾੜੀ ਮੰਤਰੀ ਦੇ ਬਾਰ ਮੋਰੇ ਧਰਨਾ ਲੱਗਾ ਸ਼ਹੀਦ ਪ੍ਰੋਣਾਂ ਉਹਨੀਆਂ ਨੌਕਰੀਆਂ ਦਵਾਉਂਦਾ ਸੀ ਉਹਦਾ ਸਮਰਥਨ ਕਰਦੇ ਆ ਅੱਜ ਭਾਨਾ ਸਿੱਧੂ ਵਾਲੇ ਮਸਲੇ ਤੇ ਸੰਗਰੂਰ ਦੇ ਵਿੱਚ ਧਰਨਾ ਲੱਗਣਾ ਸੀ ਅਸੀਂ ਉਹਦਾ ਵੀ ਸਮਰਥਨ ਕਰਦੇ ਆ ਔਰ ਸਰਕਾਰ ਨੂੰ ਗੱਲਬਾਤ ਦਾ ਮਸਲਾ ਹੱਲ ਕਰਨ ਦੀ ਗੱਲ ਕਹਿੰਦੇ ਆ ਜ਼ਬਰ ਤੋਂ ਸਰਕਾਰ ਨੂੰ ਬਾਜ ਆਉਣ ਦੀ ਗੱਲ ਕਰਦੇ ਆ ਅਸੀਂ ਕਿਸਾਨਾਂ ਨੂੰ ਅਪੀਲ ਕਰਦੇ ਆ ਕਿ ਉਹ ਡੀਜ਼ਲ ਪ੍ਰਵਾਹ ਲੈਣ ਸਾਰੇ ਦੇਸ਼ ਦੇ ਕਿਉਂਕਿ ਇਹ ਸਮੱਸਿਆ ਵਾ ਆ ਸਕਦੀ ਗਾਂ ਨਾਂਗਾ ਕਿਤੇ ਕਰਕੇ ਉਹ ਡੀਜ਼ਲ ਪ੍ਰਵਾਹ ਲੈਣ ਔਰ ਇਸੇ ਤਰੀਕੇ ਨਾਲ ਪਿੰਡਾਂ ਦੇ ਵਿੱਚ ਮੁਹਿਮ ਬਣਾਈ ਜਾਵੇ ਹਰ ਕਿਸਮ ਦਾ ਫੰਡ ਹੋ ਜੇ ਆ ਆਲੂ ਗੰਡੇ ਦਾਲਾਂ ਆਟਾ ਸਿਲੰਡਰ ਪਾਲਣ ਜਿਵੇਂ ਇਕੱਠਾ ਹੋ ਰਿਹਾ ਇਹਨੂੰ ਹੋਰ ਵਿਆਪਕ ਪੱਧਰ ਤੇ ਇਕੱਠਾ ਕਰਕੇ ਦਿੱਲੀ ਅੰਦੋਲਨ ਦੀਆਂ ਪਰਪੂਰ ਤਿਆਰੀਆਂ ਕੀਤੀਆਂ ਜਾਣ ਅਸੀਂ ਅਰਕੀ ਸਮਝ ਰਹੇ ਹਾਂ ਜੋ ਕਿਸਾਨਾਂ ਨਾਲ ਗੱਲ ਕੀਤੀ ਵੀ ਅਰਕੀ ਦਿੱਲੀ ਦਾ ਅੰਦੋਲਨ ਇਹਦੇ ਨੂੰ ਵੱਡਾ ਹੋਊਗਾ ਪਿਛਲੀ ਵਾਰੀ ਚਲੋ ਇਹ ਤਾਂ ਸਮਾਂ ਦੱਸ ਦੂਗਾ ਔਰ ਉਹ ਕਹਿ ਰਹੇ ਵੀ ਹਰ ਕੀ ਦਲੀ ਦਾ ਅੰਦੋਲਨ ਪਿਛਲੇ ਅੰਦੋਲਨੋਂ ਵੱਡਾ ਅੰਦੋਲਨ ਹੋਊਗਾ ਕਿਉਂਕਿ ਹਮਲਾ ਉਹਦੇ ਨਾਲੋਂ ਵੀ ਵੱਡਾ ਹੈਗਾ ਵਾ ਸੋ ਇਸ ਕਰਕੇ ਪੂਰੀ ਤਰ੍ਹਾਂ ਤਿਆਰੀ ਆ ਪੰਜਾਬ ਦੇ ਵਿੱਚ ਧੰਨਵਾਦ